ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਅਭਿਆਸ 2 9.1 ਦੇ ਅਸੀਂ 5 ਨੰਬਰ ਸਵਾਲ ਤੇ ਆ ਗਏ। ਕਹਿੰਦਾ ਚਾਕਾਂ ਦਾ ਇੱਕ ਡੱਬਾ 8 ਸੈਂਟੀਮੀਟਰ ਲੰਬਾ, 6 ਸੈਂਟੀਮੀਟਰ ਚੌੜਾ ਤੇ 10 ਸੈਂਟੀਮੀਟਰ ਉੱਚਾ ਹੈ, ਇਸ ਦਾ ਆਇਤਨ ਕਿੰਨਾ ਹੋਵੇਗਾ? ਤਾਂ ਬੇਟਾ 5 ਨੰਬਰ ਸਵਾਲ ਆ ਜਿਹੜਾ। ਤੁਸੀਂ ਬੇਟਾ ਜੇ ਫੋਟੋ ਬਣਾ ਲਈ ਨਾ ਤਾਂ ਸਵਾਲ ਬਹੁਤ ਸੌਖੇ ਆ, ਇਹ ਸਭ ਤੋਂ ਸੌਖੇ ਸਵਾਲ ਇਹੀ ਆ। ਚਾਕਾਂ ਦਾ ਇੱਕ ਡੱਬਾ ਬੇਟਾ, ਇਸ ਤਰ੍ਹਾਂ ਡੱਬਾ ਬਣਾ ਲੈਣਾ, ਇਸ ਤਰ੍ਹਾਂ ਡੱਬੇ ਨੂੰ ਕੱਟ ਦਾ ਡੱਬਾ ਬਣਾ ਕੇ ਤੇ ਇਹਦੀਆਂ ਲਾਈਨਾਂ ਬਾਹਰੋਂ ਆ ਮੇਲ ਦੇਣੀਆਂ, ਬਸ ਡੱਬਾ ਤੁਹਾਡੇ ਸਾਹਮਣੇ ਆ ਜਾਣਾ। ਠੀਕ ਹੈ ਬੇਟਾ, ਲੋ ਬਣ ਗਿਆ ਡੱਬਾ ਪੁੱਤ। ਠੀਕ ਹੈ, ਤਾਂ ਹੁਣ ਕੀ ਕਹਿੰਦਾ ਪਿਆ? ਕਹਿੰਦਾ 8 ਸੈਂਟੀਮੀਟਰ ਲੰਬਾ, ਆਹ ਲੰਬਾਈ ਮੰਨ ਲਓ 8 ਸੈਂਟੀਮੀਟਰ ਹੈ। ਠੀਕ ਹੈ, ਚੌੜਾ ਕਿੰਨਾ? 6 ਸੈਂਟੀਮੀਟਰ, ਆਹ 6 ਸੈਂਟੀਮੀਟਰ ਚੌੜਾਈ ਹੋ ਗਈ ਤੇ ਉੱਚਾ ਕਿੰਨਾ? ਆਹ 10 ਸੈਂਟੀਮੀਟਰ ਉੱਚਾ ਆ ਗਿਆ। ਠੀਕ ਹੈ ਬੇਟਾ, ਹੁਣ ਬੇਟਾ ਇਹਦਾ ਆਇਤਨ, ਇਹ ਕੀ ਆ? ਘਣਾਵ ਆਕਾਰ ਦਾ ਡੱਬਾ ਨਾ, ਤਾਂ ਘਣਾਵ ਦਾ ਆਇਤਨ ਕੀ ਹੁੰਦਾ? ਲੰਬਾਈ ਗੁਣਾ ਚੌੜਾਈ ਗੁਣਾ ਉਚਾਈ। ਘਣਾਵ ਦਾ ਆਇਤਨ ਬਰਾਬਰ ਲੰਬਾਈ ਗੁਣਾ ਚੌੜਾਈ ਗੁਣਾ ਉਚਾਈ। ਠੀਕ ਹੈ ਬੇਟਾ, ਤਾਂ ਲੰਬਾਈ ਗੁਣਾ ਚੌੜਾਈ ਗੁਣਾ ਉਚਾਈ। ਲੰਬਾਈ ਕਿੰਨੀ ਹੈ ਬੇਟਾ? 8 ਗੁਣਾ 6 ਗੁਣਾ 10 ਬਰਾਬਰ 8 ਗੁਣਾ 6 ਗੁਣਾ 10, 8 6 48, 48 ਦਾ ਹੈ 480। ਇਹ ਕਾਹਦੇ ਵਿੱਚ ਹੈ? ਸੈਂਟੀਮੀਟਰਾਂ ਦੇ ਵਿੱਚ, ਤਾਂ ਘਣ ਸੈਂਟੀਮੀਟਰ ਸੈਂਟੀਮੀਟਰ ਉੱਤਰ ਆ ਗਿਆ। ਠੀਕ ਹੈ ਬੇਟਾ, ਕੋਈ ਔਖੀ ਗੱਲ ਤਾਂ ਨਹੀਂ ਲੱਗੀ ਇਹਦੇ ਵਿੱਚ? ਸਿੰਪਲ ਫਾਰਮੂਲਾ ਲਾਤਾ ਆਪਾਂ। ਅੱਗੇ ਬੇਟਾ 6 ਨੰਬਰ ਸਵਾਲ ਹੈ, ਗੱਤੇ ਦੀ ਪੇਟੀ ਜਿਸ ਦੀ ਲੰਬਾਈ 50 ਸੈਂਟੀਮੀਟਰ, 40 ਸੈਂਟੀਮੀਟਰ ਤੇ ਉਚਾਈ 24 ਸੈਂਟੀਮੀਟਰ, ਇਸ ਦਾ ਆਇਤਨ ਪਤਾ ਕਰੋ। ਲੋ ਪੁੱਤ, ਗੱਤੇ ਦੀ ਇੱਕ ਪੇਟੀ ਹੈ ਸਾਡੇ ਕੋਲੇ, ਇਹ 6 ਨੰਬਰ ਸਵਾਲ ਹੈ। ਆਹ ਗੱਤੇ ਦੀ ਇੱਕ ਪੇਟੀ ਬੇਟਾ, ਠੀਕ ਆ, ਫੋਟੋ ਬਣਾ ਲਓਗੇ ਤਾਂ ਬੇਟਾ ਬਹੁਤ ਸੌਖੇ ਰਹੋਗੇ। ਠੀਕ ਆ, ਫਿਰ ਫੋਟੋ ਤੋਂ ਸਿੱਧਾ ਹੀ ਲੰਬਾਈ, ਚੌੜਾਈ, ਉਚਾਈ ਕੀ ਕਰਨੀ ਹੈ, ਕਿਵੇਂ ਸਵਾਲ ਕੱਢਣਾ। ਆ ਲਓ ਬੇਟਾ, ਆਹ ਗੱਤੇ ਦੀ ਇੱਕ ਪੇਟੀ ਹੈ ਜਿਸ ਦੀ ਲੰਬਾਈ 50 ਮੀਟਰ, ਚੌੜਾਈ 40 ਮੀਟਰ, ਚੌੜਾਈ 40 ਸੈਂਟੀਮੀਟਰ ਤੇ ਉਚਾਈ 24 ਸੈਂਟੀਮੀਟਰ ਹੈ। ਲੰਬਾਈ 50 ਸੈਂਟੀਮੀਟਰ, ਚੌੜਾਈ 24 ਸੈਂਟੀਮੀਟਰ ਤੇ ਉਚਾਈ 50 ਸੈਂਟੀਮੀਟਰ ਹੈ, ਉਚਾਈ 50 ਸੈਂਟੀਮੀਟਰ ਹੈ। ਤੇ ਇਹਦਾ ਆਇਤਨ ਹੈ ਪੁੱਤ, ਜਿਹੜਾ ਆਇਤਨ ਪਤਾ ਕਰਨਾ, ਆਇਤਨ ਕੀ ਹੁੰਦਾ? ਘਣਾਵ ਆ ਨਾ, ਲੰਬਾਈ ਚੌੜਾਈ ਤੇ ਉਚਾਈ ਹੈ, ਤਾਂ ਇਹ ਘਣਾਵ ਆ। ਘਣਾਵ ਦਾ ਆਇਤਨ ਦਾ ਫਾਰਮੂਲਾ ਆਹੀ, ਲੰਬਾਈ ਗੁਣਾ ਚੌੜਾਈ ਗੁਣਾ ਉਚਾਈ। ਤਾਂ ਆਇਤਨ ਬਰਾਬਰ ਏ 50 ਗੁਣਾ 24 ਗੁਣਾ 50, 2 50, 50 ਗੁਣਾ 24 ਗੁਣਾ, ਬੇਟਾ ਆ ਇੱਕ 40 ਆ, ਉਚਾਈ ਜਿਹੜੀ ਹੈ, ਲੰਬਾਈ 50, ਚੌੜਾਈ 40 ਤੇ ਉਚਾਈ 24 ਆ। ਲੰਬਾਈ 50 ਸੈਂਟੀਮੀਟਰ, ਚੌੜਾਈ ਕਿੰਨੀ ਹੈ? 40 ਸੈਂਟੀਮੀਟਰ ਆ। ਚੌੜਾਈ 40 ਸੈਂਟੀਮੀਟਰ, 40 ਆ ਕੱਟ ਦੋ ਸੈਂਟੀਮੀਟਰ, ਤੇ ਉਚਾਈ ਕਿੰਨੀ ਹੈ ਬੇਟਾ? 24 ਸੈਂਟੀਮੀਟਰ। ਠੀਕ ਹੈ ਬੇਟਾ, ਆ ਕੱਟ ਕੇ ਇੱਥੇ ਆਪਾਂ 24 ਕਰ ਦਿੰਨੇ ਆ, ਆ ਕੱਟ ਕੇ 24 ਸੈਂਟੀਮੀਟਰ। ਇਹ ਧਿਆਨ ਰੱਖਣਾ, ਲੰਬਾਈ, ਚੌੜਾਈ, ਉਚਾਈ ਆਪਾਂ ਸਹੀ ਲਿਖਣੀ ਹੈ। ਠੀਕ ਹੈ, ਤਾਂ ਆਇਤਨ ਕੀ ਹੁੰਦਾ? ਲੰਬਾਈ ਗੁਣਾ ਚੌੜਾਈ ਗੁਣਾ ਉਚਾਈ। ਤਾਂ 50 ਗੁਣਾ 40 ਗੁਣਾ 24। ਠੀਕ ਹੈ, ਤਾਂ 50 ਨੂੰ 40 ਨਾਲ ਕਰਾਂਗੇ ਤਾਂ ਇਹ ਆ ਜਾਣਾ ਬੇਟਾ 2000, 0 ਦੀ 0, 0 ਦੀ 0, ਪੰਜੂ ਚੌਕਾ 20, 2000 ਗੁਣਾ 24। ਤਾਂ ਬੇਟਾ ਇਹ ਤਿੰਨ ਜ਼ੀਰੋਆਂ ਇਦਾਂ ਹੀ ਲੱਗ ਜਾਣੀਆਂ, 24 ਦੂਣਾ 48, 48,000, ਤਿੰਨ ਜ਼ੀਰੋਆਂ ਸਿੱਧੀਆਂ ਲੱਗ ਗਈਆਂ। ਤਾਂ ਕੀ ਸੀ? ਸੈਂਟੀਮੀਟਰ ਘਣ ਸੈਂਟੀਮੀਟਰ ਉੱਤਰ ਆ ਗਿਆ, ਘਣ ਸੈਂਟੀਮੀਟਰ ਉੱਤਰ ਆ ਗਿਆ ਇਹਦਾ। ਠੀਕ ਹੈ ਬੇਟਾ, ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 6। ਇਹਦੇ ਨਾਲ ਹੀ ਬੇਟਾ ਇਹ ਸਵਾਲ ਕੰਪਲੀਟ ਹੋ ਗਿਆ। ਅਗਲੇ ਸਵਾਲ ਪੁੱਤ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।